ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਇਹ ਵੀਡੀਓ ਦੇਖ ਕੇ ਤੁਹਾਡੇ ਵੀ ਜਿੱਥੇ ਰੌਂਗਟੇ ਖੜੇ ਹੋਣਗੇ, ਉੱਥੇ ਤੁਹਾਨੂੰ ਦਿਖੇਗਾ ਕਿ ਕਿਸ ਤਰ੍ਹਾਂ ਅੱਜ ਦੇ ਇਸ ਸਮਾਜ ਦੇ ਵਿੱਚ ਜੋ ਸਮਾਜਿਕ ਅਤੇ ਪਰਿਵਾਰਕ ਰਿਸ਼ਤੇ ਨੇ ਕਿਸ ਕਦਰ ਤੱਕ ਗਿਰਦੇ ਜਾ ਰਹੇ ਨੇ ਤੇ ਕਿਸ ਕਦਰ ਤੱਕ ਪਰਿਵਾਰਵਾਦ ਦੇ ਉੱਪਰ ਪਦਾਰਥਵਾਦ ਭਾਰੀ ਹੋ ਰਿਹਾ ਹੈ। ਤੇ ਇਹ ਤੁਹਾਡੇ ਸਾਹਮਣੇ ਇੱਕ ਮਾਂ ਦੀ ਕਹਾਣੀ ਹੈ ਜੋ ਕਿ ਕਿਸ ਤਰ੍ਹਾਂ ਸੜਕਾਂ ਤੇ ਝੁੱਗੀ ਦੇ ਵਿੱਚ ਰਹਿ ਰਹੀ ਹੈ, ਜਿਹੜੀ ਦੱਸ ਰਹੀ ਹੈ ਕਿ ਉਸ ਦੇ ਦੋ ਪੁੱਤਰ ਵੱਡੀ ਨੌਕਰੀ ਤੇ ਲੱਗੇ ਹੋਏ ਨੇ ਤੇ ਇੱਕ ਸੀਏ ਹੈ ਤੇ ਉਸ ਨੂੰ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਦੇ ਵਿੱਚ ਪਹੁੰਚਾਇਆ ਗਿਆ, ਜਿੱਥੇ ਕਿ ਉਸ ਦਾ ਇੱਕ ਪੈਰ ਵੱਢਣ ਦੀ ਕਗਾਰ ਤੇ ਸੀ, ਜੋ ਕਿ ਸ਼ੂਗਰ ਦੇ ਕਰਕੇ ਕਾਫੀ ਜ਼ਿਆਦਾ ਖਰਾਬ ਹੋ ਗਿਆ। ਸੋ ਅੱਗੇ ਦੀ ਵੀਡੀਓ ਦੇ ਵਿੱਚ ਤੁਸੀਂ ਹਾਲਾਤ ਦੇਖ ਹੀ ਲਵੋਗੇ। ਵੀਡੀਓ ਨੂੰ ਅਖੀਰ ਤੱਕ ਦੇਖਣਾ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ ਤੇ ਅਜਿਹੇ ਪੁੱਤਰਾਂ ਦੇ ਲਈ ਕੀ ਕਹੋਗੇ ਉਹ ਵੀ ਜ਼ਰੂਰ ਕਮੈਂਟ ਕਰ ਦੇਣਾ।
ਬੱਚੇ ਦੱਸਦੀ ਹੈ ਭੈਣ, ਮੇਰਾ ਇੱਕ ਬੇਟਾ ਸੀਏ ਆ, ਬਾਕੀ ਦੋ ਬੱਚੇ ਆ ਜਿਹੜੇ ਕਹਿੰਦੀ ਭੈਣ ਦੱਸਦੀ ਆ ਵੀ ਚੰਗੀਆਂ ਕੰਪਨੀਆਂ 'ਚ ਜੌਬ ਕਰਦੇ।
ਇਹਨਾਂ ਦੇ ਪੈਰ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ, ਬਹੁਤ ਜ਼ਖਮ ਇਹਨਾਂ ਦੇ ਪੈਰ 'ਚ, ਸ਼ੂਗਰ ਆ, ਸ਼ੂਗਰ ਕਰਕੇ ਪੈਰ ਅੱਗੇ ਵੀ ਵੱਢਿਆ ਗਿਆ ਸੀ। ਤੇ ਲਵਾਰਸ ਬਸਤੀ ਆ ਲੋਹਗੜ੍ਹ ਝੋਪੜ ਪੱਟੀ, ਝੋਪੜ ਪੱਟੀ ਦੇ ਵਿੱਚ ਪਏ ਹੋਏ ਨੇ। ਆਹ ਵੇਖੋ, ਤੇ ਇਹਨਾਂ ਨੂੰ ਲੈ ਕੇ ਚੱਲੇ ਆ ਜੀ ਲੁਧਿਆਣੇ। ਬਾਈ ਗੁਰਪ੍ਰੀਤ ਸਿੰਘ ਮਿੰਟੂ ਵੀਰ ਕੋਲ ਸੇਵਾ ਦਾ ਮੌਕਾ ਮਿਲਿਆ।
ਤੇ ਵੀਰ ਪਿਛਲੇ 4 ਮਹੀਨਿਆਂ ਤੋਂ ਫੁੱਟਪਾਥ ਤੇ ਰਹਿ ਰਿਹਾ। ਉਸ ਗੁਰੂ ਦੀ ਨਗਰੀ ਦੇ ਵਿੱਚ ਲੋਕ ਕੋਲ ਦੀ ਲੰਘੀ ਜਾਂਦੇ ਆ, ਕੋਈ ਪੁੱਛਣ ਵਾਲਾ ਨਹੀਂ।
ਬਾਈ ਜਿਹੜਾ ਲੋਹਗੜ੍ਹ ਬੈਠਾ ਸੀ, ਜਿਹਦਾ ਪੈਰ ਗਲ ਗਿਆ ਸਾਰਾ, ਤੇ ਇਹਦਾ ਹੁਣ ਵੇਖਣ ਆਏ ਮੌਕਾ ਆਪਾਂ। ਇਹਦੇ ਪੈਰ ਦੇ ਹਾਲਾਤ ਹੋਰ ਜ਼ਿਆਦਾ ਖਰਾਬ ਹੋ ਗਏ ਹੋਏ ਆ ਤੇ ਆ ਇੱਥੇ ਆਪਣੀ ਝੋਪੜੀ 'ਚ ਹੀ ਪਿਆ ਆ। ਆਹ ਵੇਖੋ, ਸਾਰੇ ਝੋਪੜੀਆਂ ਹੈਗੀਆਂ ਨੇ ਇੱਥੇ ਸੜਕ ਤੇ। ਲੋਹਗੜ੍ਹ ਗਊਸ਼ਾਲਾ ਆ, ਗਊਸ਼ਾਲਾ ਦੇ ਲਾਗੇ ਝੋਪੜ ਪੱਟੀ ਹੈਗੀ ਆ ਤੇ ਆ ਇੱਥੇ ਪਿਆ ਹੋਇਆ ਆ।
बहुत दूर से आया इधर काम करने के लिए। मुझे कुत्ते ने काट लिया, मैं अपने कुछ इलाज नहीं कर पाया, इस कारण से मैं इधर लंबा पड़ गया। अभी मेरा एक महीना हो गया, मेरा कोई इलाज नहीं चल रहा है। प्लीज़ मुझे मदद कर दो। मैं एक गरीब आदमी हूँ, दिहाड़ी मजदूरी करने वाला। आप प्लीज़ मदद कर दो।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਘਰ ਤੋਂ, ਦਰਬਾਰ ਸਾਹਿਬ ਦੇ ਨੇੜਿਓਂ ਅੱਜ ਸਾਡੇ ਪਰਿਵਾਰ ਦੇ ਵਿੱਚ ਦੋ ਮੈਂਬਰ ਹੋਰ ਸ਼ਾਮਲ ਹੋਏ। ਸਾਡੇ ਟੀਮ ਦੇ ਮੈਂਬਰ ਪ੍ਰਿੰਸ ਆ ਵੀਰ, ਇਹਨਾਂ ਦੀ ਡਿਊਟੀ ਲਾਈ ਸੀਗੀ। ਸਾਨੂੰ ਵੀਡੀਓ ਆ ਰਹੀ ਸੀਗੀ ਇਹਨਾਂ ਦੇ ਬਾਰੇ ਦੇ ਵਿੱਚ ਵੀ ਉੱਥੇ ਜਿਹੜੇ ਭੈਣ ਭਰਾ ਕੋਈ ਕੋਲ ਦੀ ਗੁਜ਼ਰਦੇ ਆ, ਲੰਘਦੇ ਆ, ਦੇਖਦੇ ਆ, ਫਿਰ ਉਹ ਸਾਨੂੰ ਕਾਲ ਕਰ ਦਿੰਦੇ ਆ, ਵੀਡੀਓ ਬਣਾ ਕੇ ਭੇਜ ਦਿੰਦੇ ਆ। ਫਿਰ ਅਸੀਂ ਆਪਣੇ ਟੀਮ ਦੇ ਮੈਂਬਰ ਪ੍ਰਿੰਸ ਦੀ ਡਿਊਟੀ ਲਾਉਂਦੇ ਆ ਵੀ ਵੀਰੇ ਤੂੰ ਜਾ ਕੇ ਪਤਾ ਕਰ, ਵੈਰੀਫਾਈ ਕਰ, ਮਸਲਾ ਕੀ ਆ। ਤੇ ਵੀਰ ਨੇ ਜਾ ਕੇ ਫਿਰ ਸਾਨੂੰ ਵੀਡੀਓ ਬਣਾ ਕੇ ਭੇਜੀ, ਦੱਸਿਆ। ਕੱਲ ਭੈਣ ਨੂੰ ਲੱਭਦੇ ਰਹੇ, ਕੱਲ ਲੱਭੀ ਨਹੀਂ ਭੈਣ, ਨਹੀਂ ਤਾਂ ਕੱਲ ਲੈ ਕੇ ਆਉਣਾ ਸੀਗਾ। ਪ੍ਰਿੰਸ, ਕਿੱਥੇ ਸੀ ਵੀਰੇ?
ਇਹ ਬਾਈ ਜੀ ਲੋਹਗੜ੍ਹ ਚੌਂਕ ਅਗਲੇ ਬੰਨੇ ਗਊਸ਼ਾਲਾ ਹੈਗੀ ਆ, ਉਹਦੇ ਬੰਨੇ ਝੋਪੜ ਪੱਟੀ ਅਗਲੇ ਬੰਨੇ ਮੇਨ ਤੇ। ਤੇ ਉੱਥੇ ਸੀ ਇਹ ਮਾਤਾ ਝੋਪੜ ਪੱਟੀ ਦੇ ਵਿੱਚ।
ਅੱਜ ਉੱਥੋਂ ਮਿਲਿਆ?
ਕੱਲ ਜਦੋਂ ਪਏ ਸੀ ਜਿਹੜੇ ਚੌਂਕ 'ਚ, ਉਹ ਕਿੱਥੇ ਸੀ ਕੱਲ?
ਕੱਲ ਮਸਲਾ ਇਹ ਪਿਆ ਨਾ, ਇਹਨਾਂ ਦੇ ਜਿਹੜੇ ਸਹੁਰੇ ਆ ਉਹ ਲੁਧਿਆਣੇ ਨੇ ਤੇ ਪੇਕੇ ਇਹਨਾਂ ਦੇ ਅੰਮ੍ਰਿਤਸਰ ਨੇ।
ਅੱਛਾ।
ਤੇ ਇਹਨਾਂ ਦੇ ਇੱਕ ਸਿਸਟਰ ਤੇ ਇੱਕ ਇਹਨਾਂ ਦਾ ਜੀਜਾ ਆ, ਉਹ ਸਾਡੇ ਨਾਲ ਝਗੜ ਪਏ ਕਿ ਅਸੀਂ ਜਾਣ ਨਹੀਂ ਦੇਣਾ। ਉਹ ਮਸਲਾ ਇਹ ਪਿਆ ਕਿ ਜਿਹੜਾ ਇਹਨਾਂ ਦਾ ਮਕਾਨ ਹੈ ਨਾ, ਇਹਨਾਂ ਦੇ ਮਕਾਨ 'ਚ ਉਹ ਰਹਿੰਦੇ ਆ।
ਅੱਛਾ।
ਤੇ ਉਹ ਕਹਿੰਦੇ ਜੀ ਇਹ ਹੈ ਹੀ ਇੱਦਾਂ। ਤੇ ਮੈਂ ਕਿਹਾ ਜੀ ਅਗਰ ਤੁਹਾਡੇ ਤੇ ਫਿਰ ਫੁੱਟਪਾਥ ਕੀ ਕਰੇ, ਤੁਸੀਂ ਲੈ ਕੇ ਜਾਓ ਇਹਨਾਂ ਨੂੰ ਘਰ।
ਆ ਵੀ ਤੁਸੀਂ ਇਹਨਾਂ ਦੇ ਘਰ 'ਚ ਰਹਿ ਰਹੇ ਹੋ, ਇਹ ਫੁੱਟਪਾਥ ਤੇ ਰਹਿ ਰਹੇ ਆ।
ਹਾਂਜੀ ਹਾਂਜੀ, ਉਹ ਕਹਿੰਦੇ ਅਸੀਂ ਇਹਨਾਂ ਦਾ ਬਹੁਤ ਇਲਾਜ ਕਰਾਇਆ, ਬਹੁਤ ਇਹਨਾਂ ਦੀ ਮਦਦ ਕੀਤੀ, ਸੇਵਾ ਕੀਤੀ ਆ, ਪਰ ਇਹ ਕਦੀ ਕਿਤੇ ਚੱਲ ਜਾਂਦੇ, ਕਦੀ ਕਿਤੇ ਚੱਲ ਜਾਂਦੇ ਨੇ। ਅੱਜ ਸਵੇਰ ਦੇ ਅਸੀਂ ਇਹਨਾਂ ਦੇ ਮਗਰ।
ਕੀ ਨਾਮ ਇਹਨਾਂ ਦਾ?
ਇਹ ਕੋਈ ਨੀਤੂ ਬੱਲਬ ਮੇਰੇ ਖਿਆਲ 'ਚ, ਰੇਨੂ ਬਿੰਦਰਾ। ਅੱਜ ਸਵੇਰ ਦੇ 7 ਵਜੇ ਦੇ ਆਪਾਂ ਫਿਰ ਇਹਨਾਂ ਦੇ ਮਗਰ ਲੱਗੇ ਹੋਏ ਆ। ਉਹ ਉੱਥੇ ਆ ਕੇ ਖਲੋ ਗਏ ਸੀ, ਆਉਣ ਨਹੀਂ ਦਿੰਦੇ ਸੀ ਅੱਜ ਵੀ ਇਹਨਾਂ ਨੂੰ।
ਇਹਨਾਂ ਦਾ ਵੀ ਪੈਰ ਗਲਿਆ ਪਿਆ ਸਾਰਾ।
ਬੜੀ ਮੁਸ਼ਕਲ, ਬਹੁਤ ਤਰਲ ਮਿੰਨਤਾਂ ਉਹਨਾਂ ਦਾ ਕਰਕੇ, ਬੜੇ ਬੇਨਤੀ ਕਰਕੇ ਧੱਕੇ ਨਾਲ ਅਸੀਂ ਇਹਨਾਂ ਨੂੰ ਲੈ ਕੇ ਆਏ ਕਿ ਤੁਸੀਂ ਇਹਨਾਂ ਨੂੰ ਜਾ ਲੈਣ ਦਿਓ, ਇਹਨਾਂ ਦੀ ਜਾਨ ਬਚ ਜਾਏਗੀ। ਤੇ ਰਾਤੀ ਫੁੱਟਪਾਥ ਵਾਲੇ ਵੀ ਸੌਣ ਨਹੀਂ ਦਿੰਦੇ ਸੀ ਇਹਨਾਂ ਨੂੰ ਕਿ ਸਾਡੀ ਝੋਪੜਪੱਟੀ, ਅਸੀਂ ਨਹੀਂ ਸੌਣ ਦੇਣਾ ਇਹਨਾਂ ਨੂੰ। ਫਿਰ ਉਹਨੂੰ ਵੀ ਰੁਪਈਆ 100 200 ਦਿੱਤਾ ਕਿ ਅੱਜ ਦੀ ਰਾਤ ਕੱਢ ਲੈਣ ਦਿਓ, ਸਵੇਰੇ ਅਸੀਂ ਇਹਨਾਂ ਨੂੰ ਲੈ ਜਾਵਾਂਗੇ। ਉਹ ਤੋਂ ਇਹਨਾਂ ਦੇ ਉਹ ਆ ਗਏ, ਉਹ ਜਾਣ ਨਾ ਦੇਣ। ਉਹਨਾਂ ਦੇ ਵੀ ਬਹੁਤ ਮੁਸ਼ਕਲ ਤਰਲ ਮਿੰਨਤਾਂ ਕੀਤਾ ਕਿ ਬਈ ਇਹਨਾਂ ਨੂੰ ਜਾ ਲੈਣ ਦਿਓ, ਤੁਸੀਂ ਇਹਨਾਂ ਦੇ ਮਕਾਨ 'ਚ ਰਹਿੰਦੇ ਰਹੀ ਜਾਓ, ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ, ਤੁਹਾਡੇ ਤੇ ਕੋਈ ਐਲੀਗੇਸ਼ਨ ਨਹੀਂ ਹੈਗਾ, ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ, ਤੁਸੀਂ ਸਾਨੂੰ ਲੈਣ ਦਿਓ, ਅਸੀਂ ਤੇ ਇਹਨਾਂ ਦੀ ਸੇਵਾ ਕਰਨੀ ਹੈ, ਅਸੀਂ ਤੇ ਸੇਵਾ ਤੇ ਹੈਗੇ ਆ ਭੁੱਖੇ ਕਿ ਚਲੋ ਇਹਨਾਂ ਦੀ ਸੇਵਾ ਕਰਾਂਗੇ, ਇਹ ਸਹੀ ਹੋ ਜਾਣਗੇ ਜ਼ਿੰਦਗੀ 'ਚ। ਹੁਣ ਇਹਨਾਂ ਨੂੰ ਸ਼ੂਗਰ ਬਹੁਤ ਜ਼ਿਆਦਾ ਹੈਗੀ ਆ, ਇਹ ਖੁਦ ਦੱਸਦੇ ਨੇ। ਬੇਟੇ ਨੇ, ਇਹਨਾਂ ਦੀ ਪੈਨਸ਼ਨ ਵੀ ਆਉਂਦੀ ਆ, ਕਹਿੰਦੇ ਮੇਰੀ ਪੈਨਸ਼ਨ ਦੀ ਕਾਪੀ ਮੇਰੇ ਜੀਜੇ ਨੇ ਰੱਖੀ ਆ, ਉਹ ਵੀ ਨਹੀਂ ਦਿੰਦੇ ਉਹ।
ਤੇ ਦੂਜੇ ਵੀਰ ਦਾ?
ਇਹ ਵੀ ਉਸੇ ਫੁੱਟਪਾਥ ਤੇ ਹੀ, ਇਹ 10 ਝੌਂਪੜੀਆਂ ਬਾਅਦ ਇਹ ਪਏ ਸੀ। ਇਹ ਤੇ ਇਹਦੇ ਨਾਲ ਦੇ ਬਾਈ ਨਾਲ ਗੱਲ ਚੱਲਦੇ 2-3 ਮਹੀਨੇ ਹੋ ਗਏ ਨੇ।
ਕਈ ਮਹੀਨਿਆਂ ਤੋਂ ਫੋਨ ਆ ਇਹ ਪਹਿਲਾਂ ਪੱਟੀਆਂ ਹੁੰਦੀਆਂ ਸੀ ਇਹਦੇ।
ਤੇ ਇਹ ਤੇ ਹਾਂਜੀ, ਹੁਣ ਪੱਟੀ, ਉਹ ਜ਼ਖਮ ਸਹੀ ਅੱਗੇ ਨਾਲੋਂ ਰਿਕਵਰੀ ਹੁੰਦੀ ਪਈ ਆ। ਇਹ ਮਾਤਾ ਜੀ ਨੇ ਆਪਾਂ ਨੂੰ ਪਰਸੋਂ ਮਿਲੇ ਜੀ, ਮੈਂ ਅੱਧੀ ਰਾਤ ਫਿਰ ਬਾਈ ਨੂੰ ਵੀਡੀਓ ਭੇਜੀ ਸੀ 8 ਵਜੇ ਕਿ ਮਾਤਾ ਬਹੁਤ ਕ੍ਰਿਟੀਕਲ ਹਾਲਤ ਵਿੱਚ ਆ ਬਹੁਤ। ਫਿਰ ਇਹਨੂੰ ਐਮਰਜੈਂਸੀ ਦਵਾਈ ਦਿੱਤੀ ਮਾਤਾ ਜੀ ਨੂੰ, ਫਿਰ ਥੋੜਾ ਜਿਹਾ ਇਹਨਾਂ ਦਾ ਸਰੀਰ ਸਹੀ ਹੋਇਆ, ਸਥਿਰ ਹੋਇਆ। ਫਿਰ ਮੀਂਹ ਵੀ ਪੈ ਰਿਹਾ, ਸਾਰੀ ਰਾਤ ਮੀਂਹ ਵਿੱਚ ਵੀ ਰਹੇ ਨੇ ਆ, ਸਵੇਰ ਦਾ ਸਾਢੇ ਅੰਮ੍ਰਿਤਸਰ ਮੀਂਹ ਪੈ ਰਿਹਾ, ਮੀਂਹ 'ਚ ਲੈ ਕੇ ਆਂਦਾ ਸੀ ਇਹਨਾਂ ਨੂੰ।
ਚਲੋ, ਧੰਨਵਾਦ ਪ੍ਰਿੰਸ ਜੀ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਵੀਰ ਜੀ। ਤੁਹਾਡਾ ਕੀ ਨਾਂ?
ਤੇਜਿੰਦਰ ਸਿੰਘ।
ਤੇਜਿੰਦਰ ਸਿੰਘ ਜੀ, ਸ਼ੁਕਰੀਆ ਤੁਹਾਡਾ ਵੀ ਬਹੁਤ ਬਹੁਤ। ਹਾਂਜੀ ਭੈਣੇ, ਸਤਿ ਸ੍ਰੀ ਅਕਾਲ। ਭੈਣੇ, ਕੀ ਨਾਂ ਤੇਰਾ?
ਰੇਨੂ ਬਿੰਦਰਾ।
ਰੇਨੂ ਬਿੰਦਰਾ। ਰੇਨੂ ਬਿੰਦਰਾ, ਲੁਧਿਆਣੇ ਕਿੱਥੇ ਰਹਿੰਦੇ ਤੁਸੀਂ?
ਸੁਭਾਸ਼ ਨਗਰ, ਗਲੀ ਨੰਬਰ 2, ਰਾਹੋਂ ਰੋਡ।
ਰਾਹੋਂ ਰੋਡ ਤੇ ਸੁਭਾਸ਼ ਨਗਰ ਦੇ ਵਿੱਚ ਹਨਾ। ਆਹ ਪੈਰ ਤੇਰਾ ਸਾਰਾ ਗਲਿਆ ਪਿਆ, ਕੀ ਹੋ ਗਿਆ ਪੈਰ ਤੇ?
ਪਤਾ ਨਹੀਂ ਕੀ ਕਰਵਾ ਦਿੱਤਾ
ਤਾਂ ਵੱਢਿਆ ਗਿਆ ਪੈਰ ਦੀਆਂ ਉਂਗਲਾਂ ਨਾਲ ਅੰਗੂਠਾ ਵਾ।
ਕਿਹੜੀਆਂ ਉਂਗਲਾਂ, ਪਤਾ ਨਹੀਂ ਰੱਬ ਜਾਣੇ।
ਇਹ ਕਿਹਨੇ ਕੀਤਾ ਏਦਾਂ?
ਕੀ
ਕਿੱਥੋਂ ਕਰਵਾਇਆ ਸੀ, ਕਿਹੜੇ ਹਸਪਤਾਲੋਂ?
ਇਹ ਉਹਨੇ ਮੁਰਾਦਾਬਾਦ ਜਾ ਕੇ ਆਪਰੇਸ਼ਨ ਕਰਵਾ ਦਿਆ ਥਾ।
ਕਿਹਨੇ?
ਵੱਡੀ ਭੈਣ ਨੇ।
ਹੋਇਆ ਕੀ ਸੀਗਾ?
ਪਤਾ ਨਹੀਂ, ਸ਼ੂਗਰ ਕਹਿੰਦੇ ਹੋ ਗਿਆ ਸੀ।
ਅੱਛਾ, ਸ਼ੂਗਰ ਕਰਕੇ ਪੈਰ ਕੱਟਣਾ ਪਿਆ।
ਸ਼ੂਗਰ ਕਰਕੇ।
ਹੁਣ ਤਾਂ ਗਲਿਆ ਪਿਆ ਜਮਾ। ਤੂੰ ਸੜਕ ਤੇ ਕੀ ਕਰਦੇ? ਘਰੇ ਕਾਹਤੋਂ ਨਹੀਂ ਰਹਿੰਦੀ? ਤੇਰਾ ਘਰ ਤਾਂ ਹੈਗਾ।
ਕੋਈ ਨਹੀਂ ਹੈਗਾ, ਉਹਨਾਂ ਦੇ ਘਰ ਹੈਗੇ, ਮੇਰਾ ਇਹ ਸੁਭਾਸ਼ ਨਗਰ ਹੀ ਘਰ ਹੈ, ਕੋਈ ਘਰ ਨਹੀਂ ਹੈਗੇ।
ਨਹੀਂ, ਘਰ ਤੇਰਾ ਵੀ ਤਾਂ ਹੈਗਾ ਹੀ ਆ ਉਹ। ਸੁਭਾਸ਼ ਨਗਰ ਗਲੀ ਨੰਬਰ 2 ਦੇ ਵਿੱਚ ਮਕਾਨ ਨੰਬਰ ਕਿੰਨਾ?
10,928।
10,928। ਤੇ ਬੱਚੇ ਕਿੰਨੇ ਤੁਹਾਡੇ?
ਇਤਿਹਾਸ ਨਗਰ ਵਿੱਚ ਰਹਿੰਦੇ ਨੇ।
ਅੱਛਾ, ਤੁਹਾਡੇ ਤਿੰਨ ਬੇਟੇ।
ਹਾਂਜੀ।
ਉਹ ਕਿਹਦੇ ਕੋਲ ਰਹਿੰਦੇ ਨੇ?
ਆਪਣੇ ਸਹੁਰਿਆਂ ਨੇ ਕੋਠੀਆਂ ਬਣਾ ਲਈਆਂ ਉਹਨਾਂ ਨੂੰ।
ਉਹਨਾਂ ਦੇ ਵਿਆਹ ਹੋ ਗਏ ਆ?
ਹਾਂਜੀ।
ਤਿੰਨਾਂ ਦੇ ਹੀ?
ਤਿੰਨਾਂ ਦੇ।
ਤੇ ਤੁਸੀਂ ਨੀ ਉਹਨਾਂ ਦੇ ਨਾਲ ਰਹਿੰਦੇ?
ਹਮੇ ਆਪਣੇ 10,928 ਨੰਬਰ ਘਰ ਆਪੇ ਆਣਗੇ ਨਾ, ਫਿਰ ਬੈਠੂੰਗੀ ਤਾਂ ਆਏਂਗੇ ਨਾ, ਗੱਲ ਸੁਣੋ।
ਕੋਈ ਫੋਨ ਨੰਬਰ ਨਹੀਂ ਯਾਦ ਕਿਸੇ ਦਾ?
ਫੋਨ ਨੰਬਰ ਨਹੀਂ, ਇਤਿਹਾਸ ਨਗਰ ਕੋਠੀ ਹੈ, ਰਾਜ ਬਿੰਦਰਾ, ਰਕੇਸ਼ ਬਿੰਦਰਾ, ਰਵੀ ਬਿੰਦਰਾ।
ਉਹ ਕੀ ਕਰਦੇ ਨੇ?
ਇੱਕ ਨੇ ਸੀਏ ਕੀਤੀ ਹੋਈ ਹੈ। ਤੇ ਦੋ ਹੋਟਲ 'ਚ ਨੌਕਰੀ ਕਰਦੇ ਹੈ।
ਅੱਛਾ, ਇੱਕ ਨੇ ਸੀਏ ਕੀਤੀ ਹੋਈ ਹੈ।
ਹਾਂਜੀ, ਦੋ।
ਚਾਰਟਰਡ ਅਕਾਊਂਟੈਂਟ ਆ।
ਹਾਂਜੀ।
ਉਹਦਾ ਕੀ ਨਾਮ ਚਾਰਟਰਡ ਅਕਾਊਂਟੈਂਟ ਦਾ?
ਰਾਜ ਬਿੰਦਰਾ।
ਰਾਜ ਬਿੰਦਰਾ। ਵਿਆਹ ਹੋਇਆ, ਬੱਚੇ ਵੀ ਆ ਉਹਦੇ?
ਨਹੀਂ, ਬੱਚੇ ਛੋਟੇ ਹੋਏ ਉਹਨੇ, ਹਜੇ ਛੋਟੇ ਛੋਟੇ ਹੈ।
ਤੇ ਤੂੰ ਇਦਾਂ ਦੀ ਹਾਲਤ ਕਾਹਤੋਂ ਬਣਾਈ ਹੈ ਭੈਣੇ?
ਕੀ ਕਰੇ, ਘਰ ਮੈਂ ਜਾ ਨਹੀਂ
ਤੁਸੀਂ ਬੇਟਿਆਂ ਨਾਲ ਵੀ ਨਹੀਂ ਬਣੀ ਤੁਹਾਡੀ, ਭੈਣਾਂ ਨਾਲ ਵੀ ਨਹੀਂ ਬਣੀ।
ਨਹੀਂ, ਭੈਣਾਂ ਨਾਲ ਹੀ ਬਣਾ ਸਕਦੀ ਆ, ਗੱਲ ਸੁਣੋ, ਆਪਣੇ ਸਹੁਰਿਆਂ ਵਾਲੀਆਂ ਵਿੱਚ ਉਂਗਲੀਆਂ ਪਤਾ ਨਹੀਂ ਕੀ ਕਰ ਦਿੱਤੀਆਂ ਉਹਨਾਂ ਨੇ, ਕੀ ਨਹੀਂ ਕਰ ਦਿੱਤੀਆਂ।
ਨਹੀਂ ਚਲੋ, ਇਹ ਤਾਂ ਜ਼ਖਮ ਹੋ ਗਿਆ, ਪਰ ਤੁਹਾਡੀ ਬਣਦੀ ਨਹੀਂ ਉਹਨਾਂ ਨਾਲ?
ਕਿੱਦਾਂ ਬਣ ਸਕਦੀ ਆ? ਮੈਂ ਆਪਣੇ ਘਰ ਰਹਿਣਾ ਚਾਹੀਦਾ ਨਾ ਉਹਨਾਂ ਨੇ।
ਨਹੀਂ, ਆਪਣੇ ਘਰ ਤਾਂ ਰਹਿਣਾ ਚਾਹੀਦਾ। ਤੇਰਾ ਆਪਣਾ ਘਰ ਕਿੱਥੇ ਆ?
ਅਸੀਂ ਸੁਭਾਸ਼ ਨਗਰ ਗਲੀ ਨੰਬਰ
ਹੁਣ ਉੱਥੇ ਫਿਰ ਕਾਹਤੋਂ ਨਹੀਂ ਰਹਿੰਦੇ?
ਕਿਉਂ ਨਹੀਂ ਰਹਿੰਦੇ? ਹਮੇ ਬੈਠਦੇ ਆ, ਉੱਥੇ ਹੀ ਰਹਿੰਦੇ, 20 ਸਾਲ ਉੱਥੇ ਹੀ ਰਹੇ ਆ ਨਾ, ਹੋਰ ਕਿਧਰੇ ਥੋੜਾ ਰਹੇ ਹੋਏ ਹੈ। ਸੁੰਦਰ ਨਗਰ ਸ਼ਿਫਾਲੀ ਪਬਲਿਕ ਸਕੂਲ 'ਚ ਨੌਕਰੀ ਕਰਦੇ ਰਹੇ ਹੈ।
ਕੌਣ?
ਹਮੇ।
ਇਹ ਤੁਹਾਡੇ ਹਸਬੰਡ ਕੀ ਕਰਦੇ ਸੀ?
ਮੇਰੇ ਹਸਬੈਂਡ ਅਕਾਊਂਟੈਂਟ ਹੈਗੇ ਸੀਗੇ।
ਅੱਛਾ, ਉਹਨਾਂ ਦਾ ਕੀ ਨਾਮ ਸੀ?
ਰਮੇਸ਼ ਬਿੰਦਰਾ।
ਰਮੇਸ਼ ਬਿੰਦਰਾ ਜੀ। ਉਹ ਕਿੱਥੇ ਸੀ ਅਕਾਊਂਟੈਂਟ, ਕਿਹੜੀ ਕੰਪਨੀ ਸੀ?
ਅਕਾਊਂਟੈਂਟ ਪਾਰਟੀਆਂ ਹੁੰਦੀਆਂ ਸੀਨੀਅਰ ਵਾਲਿਆਂ ਦੇ, ਆਰ ਕੇ ਸਮਰਾਟ, ਇੰਦਰਲੋਕ ਔਰ ਕਈ ਪਾਰਟੀਆਂ, ਟੀ ਸੀਰੀਜ਼, ਕਈ ਪਾਰਟੀਆਂ ਦੇ ਕੰਮ ਕਰਦੇ ਸੀ।
ਉਹਨਾਂ ਦੇ ਅਕਾਊਂਟੈਂਟ ਸੀਗੇ ਟੀ ਸੀਰੀਜ਼ ਦੇ?
ਅਕਾਊਂਟੈਂਟ ਹੈਗੇ ਸੀਗੇ।
ਹਾਂਜੀ, ਤੁਹਾਡਾ ਕੀ ਨਾਮ ਆ?
ਕਮਲ ਰਾਓ।
ਕਮਲ ਰਾਓ। ਤੁਸੀਂ ਕਿੱਥੋਂ ਦੇ ਰਹਿਣ ਵਾਲੇ ਕਮਲ?
ਵੈਸਟ ਬੰਗਾਲ।
ਹੈ ਵੈਸਟ ਬੰਗਾਲ ਦੇ। ਤੇ ਤੁਸੀਂ ਪੰਜਾਬ 'ਚ ਕਿਵੇਂ ਆਏ ਸੀਗੇ?
ਭਾਜੀ, ਮੈਂ ਕੰਮ ਕਰਨੇ ਆਇਆ।
ਕੀ ਕੰਮ ਕਰਦੇ ਸੀ ਪੰਜਾਬ?
ਦਿਹਾੜੀ ਮਜ਼ਦੂਰ ਕਰਦਾ ਸੀ ਕੰਮ।
ਇਹ ਹੱਥ ਪੈਰ ਤੇ ਕੀ ਹੋ ਗਿਆ ਤੇਰੇ?
ਮੈਨੂੰ ਕੁੱਤੇ ਨੇ ਵੱਢ ਲਿਆ ਸੀ।
ਅੱਛਾ।
ਆ ਇੱਥੇ ਵੱਢਿਆ ਸੀ ਮੈਨੂੰ ਕੁੱਤੇ ਨੇ।
ਕਿੰਨਾ ਕੁ ਟਾਈਮ ਪਹਿਲਾਂ?
ਇਹ 4 ਮਹੀਨੇ ਹੋ ਗਏ ਭਾਜੀ।
ਆ ਹੁਣ ਤਾਂ ਪੂਰਾ ਪੈਰ ਹੀ ਗਲਿਆ ਪਿਆ ਗਾ।
4 ਮਹੀਨੇ से इलाज ही करा रहा।
ਕੱਢੋ, ਖੋਲੋ ਪੈਰ। ਓਹੋ, ਹੁਣ ਤਾਂ ਬਹੁਤ ਠੀਕ ਆ। ਪਹਿਲਾਂ ਜਿੱਦਾਂ ਤੇਰੀ ਵੀਡੀਓ ਆਈ ਸੀ ਉਦੋਂ ਤਾਂ ਬਹੁਤ ਗਲਿਆ ਹੋਇਆ ਸੀ।
हाँ, पर ये ਥੱਲੇ ਸੇਕ हो गया ना फिर।
ਹੂੰ, ਥੱਲੇ ਦੀ ਵੀ ਲੀਕ ਹੋਣ ਲੱਗ ਗਿਆ ਹਨਾ?
हाँ।
ਗਲੀ ਥੱਲੇ ਨਿਕਲ ਆਈ।
इधर पहले रेशा इधर निकलता बकता ही, वो ये बंद हो गया, रेशा ਥੱਲੇ नहीं निकलने लग गया।
ਹੂੰ। ਕੀ ਨਾਮ ਦੱਸਿਆ ਤੁਸੀਂ ਆਪਣਾ?
ਕਮਲ ਰਾਓ।
ਕਮਲ ਰਾਓ, ਬੰਗਾਲੀ ਬਾਬੂ ਹੈ।
ਦੇਖੋ ਜੀ, ਇਹ ਬੰਗਾਲੀ ਬਾਬੂ ਆ ਕਮਲ ਰਾਓ, ਤੇ ਇਹ ਭੈਣ ਆ ਜਿਹੜੀ, ਇਹਦਾ ਨਾਂ ਹੈਗਾ ਰੇਨੂ ਬਿੰਦਰਾ। ਬੱਚੇ ਦੱਸਦੀ ਆ ਭੈਣ, ਮੇਰਾ ਇੱਕ ਬੇਟਾ ਸੀਏ ਆ, ਬਾਕੀ ਦੋ ਬੱਚੇ ਆ ਜਿਹੜੇ ਕਹਿੰਦੀ ਭੈਣ ਦੱਸਦੀ ਆ ਵੀ ਚੰਗੀਆਂ ਕੰਪਨੀਆਂ 'ਚ ਜੌਬ ਕਰਦੇ, ਚੰਗੀਆਂ ਵਧੀਆ ਜੌਬਾਂ ਕਰਦੇ ਨੇ।
ਚੰਗੀ ਨੌਕਰੀ ਕਰਦੇ ਆ।
ਤਿੰਨ ਬੇਟੇ ਹੋਣ ਜਿਸ ਮਾਂ ਦੇ, ਉਹ ਸੜਕਾਂ ਤੇ ਰੁਲੇ। ਗੱਲ ਬੜੀ ਦੁੱਖ ਦੀ ਆ ਇਹ। ਹੋ ਸਕਦਾ ਇਸ ਭੈਣ 'ਚ ਕੋਈ ਕਮੀ ਹੋਵੇ, ਇਹ ਵੀ ਅਪਸੈਟ ਆ ਥੋੜੀ ਜੀ, ਠੀਕ ਨਹੀਂ, ਗੁੱਸਾ ਕਰਦੀ ਹੋਵੇ, ਲੜਦੀ ਹੋਵੇ, ਪਰ ਇਕੱਲੀ ਮਾਂ ਨੇ ਤਿੰਨ ਪੁੱਤ ਪਾਲ ਲਏ।
ਕਮੀ ਨਹੀਂ, ਆਪਣੇ ਘਰ ਹੀ ਰਹਿਣਾ ਚਾਹੀਦਾ, ਹੋਰ ਕੋਈ ਕਮੀ ਨਹੀਂ। ਇਨਸਾਨ ਨੂੰ ਕਿਧਰੇ ਨਹੀਂ ਜਾਣਾ ਚਾਹੀਦਾ, ਆਪਣੇ ਘਰ ਰਹਿਣਾ ਚਾਹੀਦਾ ਕੋਈ।
ਅੱਜ ਤਿੰਨਾਂ ਪੁੱਤਾਂ ਤੋਂ ਇੱਕ ਮਾਂ ਨਹੀਂ ਪਾਲੀ ਜਾ ਸਕਦੀ।
ਠੀਕ ਹੈ।
ਅੱਜ ਜੇ ਇਹਦੀਆਂ ਆਪਾਂ ਨੂੰ ਸੁਣਨੀਆਂ ਵੀ ਪੈ ਜਾਣ ਚਾਰ, ਕਿੱਡੀ ਕੁ ਵੱਡੀ ਗੱਲ ਆ ਭਾਈ। ਪਰ ਅੱਜ ਐਡੇ ਚੰਗੇ ਪੜ੍ਹੇ ਲਿਖੇ ਪੁੱਤਾਂ ਦੀ ਮਾਂ ਗੁਰੂ ਰਾਮਦਾਸ ਦੇ ਘਰ ਸੜਕ ਤੇ ਪਈ, ਪੈਰ ਗਲ ਗਿਆ ਸਾਰਾ, ਕੀੜੇ ਪੈਣ ਵਾਲੇ ਹੋਏ ਪਏ ਆ ਪੈਰ ਦੇ ਵਿੱਚ ਵਿਚਾਰੀ ਦੇ।
ਨਾ ਰੁੱਲੇ ਹੈ।
ਪੈਰ ਦੀ ਇੱਕ ਅੰਗੂਠਾ ਤੇ ਦੋ ਉਂਗਲਾਂ ਖਤਮ ਹੋ ਚੁੱਕੀਆਂ, ਸਿਰਫ ਦੋ ਉਂਗਲਾਂ ਹੀ ਰਹਿ ਗਈਆਂ ਪੈਰ ਦੀਆਂ, ਤੇ ਉਹਦੇ ਵਿੱਚੋਂ ਵੀ ਪੱਸ ਚੋਂਦੀ ਆ, ਗਲਿਆ ਪਿਆ ਪੈਰ। ਤੁਹਾਨੂੰ ਵੀਡੀਓ 'ਚ ਦਿਖਾ ਨਹੀਂ ਸਕਦੇ ਉਹ ਜ਼ਖਮਾਂ ਨੂੰ ਜਿਹੜੇ ਇਸ ਟਾਈਮ ਇਹ ਭੈਣ ਰੇਨੂ ਬਿੰਦਰਾ ਲੈ ਕੇ ਜ਼ਖਮ ਸੜਕਾਂ ਤੇ ਫੁੱਟਪਾਥਾਂ ਤੇ ਜੀਵਨ ਕੱਟ ਰਹੀ ਆ। ਤੇ ਅੱਜ ਧੰਨਵਾਦ ਕਰਦੇ ਹਾਂ ਅਸੀਂ ਪ੍ਰਿੰਸ ਵੀਰ ਹੁਣਾਂ ਦਾ, ਇੰਦਰਜੀਤ ਵੀਰ ਹੁਣਾਂ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਇਸ ਵਕਤ ਦੇ ਮਾਰੇ ਹੋਏ ਦੋ ਮੈਂਬਰਾਂ ਨੂੰ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਪਹੁੰਚਦਿਆਂ ਕੀਤਾ। ਅੱਜ ਰਾਓ ਸਾਹਿਬ ਦੀ ਗੱਲ ਕਰੀਏ, ਵੈਸਟ ਬੰਗਾਲ ਦਾ ਰਹਿਣ ਵਾਲਾ ਬਾਈ, ਬੰਗਾਲ ਦੇ ਵਿੱਚੋਂ ਇੱਥੇ ਮਿਹਨਤ ਮਜ਼ਦੂਰੀ ਕਰਨ ਆਇਆ ਸੀ। 3-4 ਮਹੀਨੇ ਪਹਿਲਾਂ ਕੁੱਤੇ ਨੇ ਵੱਢ ਲਿਆ, ਉਹ ਸਾਰਾ ਪੈਰ ਗਲ ਗਿਆ। ਤੇ ਗਰੀਬ ਬੰਦਾ, ਇਹਦੀ ਫੈਕਟਰੀ ਆ ਜਿਹੜੀ, ਇਹਦੇ ਹੱਥ ਪੈਰ ਹੀ ਆ, ਇਹਦੀ ਜਿਹੜੀ ਦੁਕਾਨ ਆ ਉਹ ਇਹਦੇ ਹੱਥ ਪੈਰ ਹੀ ਆ। ਹੁਣ ਮਜ਼ਦੂਰ ਦੇ ਹੱਥ ਪੈਰ ਖਰਾਬ ਹੋ ਗਏ ਤਾਂ ਉਹ ਤਾਂ ਭਿਖਾਰੀ ਬਣ ਗਿਆ। ਮਜ਼ਦੂਰ ਦਾ ਸਰੀਰ ਹੀ ਉਹਦਾ ਸਭ ਕੁਝ ਆ, ਤੇ ਜਦੋਂ ਮਜ਼ਦੂਰ ਦਾ ਲੱਤ ਬਾਂਹ ਜਾਂ ਹੱਥ ਪੈਰ ਖਰਾਬ ਹੋ ਜਾਂਦਾ ਜਾਂ ਕੱਟਿਆ ਜਾਂਦਾ ਜਾਂ ਟੁੱਟ ਜਾਂਦਾ, ਤਾਂ ਉਹ ਮਜ਼ਦੂਰ ਭਿਖਾਰੀ ਬਣ ਜਾਂਦਾ। ਤੇ ਵੀਰ ਪਿਛਲੇ 4 ਮਹੀਨਿਆਂ ਤੋਂ ਫੁੱਟਪਾਥ ਤੇ ਰਹਿ ਰਿਹਾ। ਉਸ ਗੁਰੂ ਦੀ ਨਗਰੀ ਦੇ ਵਿੱਚ ਲੋਕ ਕੋਲ ਦੀ ਲੰਘੀ ਜਾਂਦੇ ਆ, ਕੋਈ ਪੁੱਛਣ ਵਾਲਾ ਨਹੀਂ, ਕੋਈ ਦੇਖਣ ਵਾਲਾ ਨਹੀਂ ਵੀ ਭਾਈ ਤੈਨੂੰ ਕੀ ਹੋਇਆ। ਤੇ ਵਾਹਿਗੁਰੂ ਕਿਰਪਾ ਕਰਨ, ਸੱਚੇ ਪਾਤਸ਼ਾਹ ਮਿਹਰ ਕਰਨ, ਇਹ ਦੋਨੋਂ ਮੈਂਬਰ, ਇੱਕ ਬੰਗਾਲ ਦਾ ਰਹਿਣ ਵਾਲਾ, ਇੱਕ ਪੰਜਾਬ ਦੀ ਰਹਿਣ ਵਾਲੀ ਭੈਣ ਸਾਡੀ, ਅੱਜ ਸੁਪਨਿਆਂ ਦੇ ਘਰ ਪਹੁੰਚੇ ਨੇ। ਅਰਦਾਸ ਕਰਿਓ ਸੱਚੇ ਪਾਤਸ਼ਾਹ ਸਾਨੂੰ ਸਮੱਤ ਬੁੱਧੀ ਬਖਸ਼ਣ, ਹਿੰਮਤ ਬਖਸ਼ਣ, ਅਸੀਂ ਇਹਨਾਂ ਦੀ ਸੇਵਾ ਕਰ ਸਕੀਏ। ਅਸੀਂ ਅੱਜ ਕੱਲ ਵੀਰ ਨੂੰ, ਪ੍ਰਿੰਸ ਨੂੰ ਕਿਹਾ ਸੀ ਵੀ ਭੈਣ ਨੂੰ ਬਿੰਦਰਾ ਨੂੰ ਪਹੁੰਚਦਾ ਕਰ ਦਿਓ। ਰੇਨੂ ਬਿੰਦਰਾ ਦੀ ਹਾਲਤ ਬਹੁਤ ਮਾੜੀ ਸੀ। ਭੈਣ ਤੁਸੀਂ ਦੇਖੋ ਵੀਡੀਓ ਦੇ ਵਿੱਚ ਕਿਵੇਂ ਰੋਂਦੀ ਸੀ ਵਿਚਾਰੀ।
ਤਾਂ ਪ੍ਰਿੰਸ ਵੀਰ ਨੇ ਦੱਸਿਆ ਵੀ ਜਿਹੜੀ ਪਿਛਲੇ ਕਈ ਦਿਨਾਂ ਤੋਂ ਆਪਣੀ ਗੱਲ ਚੱਲਦੀ ਸੀ ਵੀ ਉਹ ਵੀ ਬੰਦਾ ਉੱਥੇ ਬੈਠਾ ਬੰਗਾਲ ਵਾਲਾ, ਉਹਦਾ ਵੀ ਪੈਰ ਗਲ ਜਾਣਾ ਜਮਾਂ ਹੀ, ਵੀ ਚਲੋ 10-20 ਦਿਨ ਜੇ ਇੱਥੇ ਰਹਿ ਜਾਊਗਾ, ਪੱਟੀਆਂ ਹੋ ਜਾਣਗੀਆਂ, ਉਹਦਾ ਪੈਰ ਬਚ ਜਾਊਗਾ। ਤਾਂ ਫਿਰ ਪ੍ਰਿੰਸ ਵੀਰਾ ਕਹਿੰਦਾ ਵੀ ਮੈਂ ਉਹਨਾਂ ਨੂੰ ਵੀ ਲੈ ਆਉਣਾ ਨਾਲ। ਤੇ ਫਿਰ ਦੋਨਾਂ ਨੂੰ ਹੀ ਟੈਂਪੂ ਦੇ ਵਿੱਚ ਲੈ ਕੇ ਸ੍ਰੀ ਗੁਰੂ ਰਾਮਦਾਸ ਦੇ ਘਰੋਂ ਵੀਰ ਹੋਣੀ ਇੱਥੇ ਪਹੁੰਚੇ ਆ। ਸੱਚੇ ਪਾਤਸ਼ਾਹ ਕਿਰਪਾ ਕਰਨ, ਇਹਨਾਂ ਦਾ ਕੀਤਾ ਉਪਰਾਲਾ ਸਫਲ ਹੋਵੇ, ਇਹ ਦੋਨੋਂ ਸਾਡੇ ਪਰਿਵਾਰ ਦੇ ਮੈਂਬਰ ਠੀਕ ਹੋ ਕੇ ਆਪਣੇ ਪੈਰਾਂ ਸਿਰ ਜ਼ਿੰਦਗੀ ਬਤੀਤ ਕਰਨ, ਆਪਣੇ ਆਉਣ ਵਾਲੇ ਭਵਿੱਖ ਦੇ ਵਿੱਚ ਇੱਕ ਤੰਦਰੁਸਤੀ ਭਰਿਆ ਜੀਵਨ ਬਤੀਤ ਕਰਨ। ਰੇਨੂ ਭੈਣੇ, ਫਿਕਰ ਨਹੀਂ ਕਰਨਾ ਤੂੰ, ਆਪਾਂ ਤੇਰੇ ਸੁਭਾਸ਼ ਨਗਰ ਵਾਲੇ ਘਰ ਵੀ ਜਾਵਾਂਗੇ, ਪਤਾ ਕਰਕੇ ਆਵਾਂਗੇ ਉੱਥੇ ਕੌਣ ਰਹਿੰਦਾ, ਉਹਨਾਂ ਨਾਲ ਵੀ ਗੱਲ ਕਰਾਂਗੇ, ਠੀਕ ਆ? ਘਬਰਾਉਣਾ ਨਹੀਂ ਤੂੰ, ਵਾਹਿਗੁਰੂ ਮਿਹਰ ਕਰਨ। ਤੇ ਹੁਣ ਇਹ ਦੋਨੋਂ ਮੈਂਬਰ ਸੁਪਨਿਆਂ ਦੇ ਘਰ ਵਿੱਚ ਪਹੁੰਚ ਚੁੱਕੇ ਆ ਜੀ, ਤੇ ਬਸ ਇੱਥੇ ਤੰਦਰੁਸਤ ਹੋ ਕੇ ਚੜ੍ਹਦੀ ਕਲਾ ਵਾਲਾ ਜੀਵਨ ਬਤੀਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।